ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕੀ ਹਾਲ ਚਾਲ ਆ? ਉਮੀਦ ਕਰਦੇ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਜਿਹੜਾ ਸਾਹਮਣੇ ਘਰ ਆਪਾਂ ਦੇਖਣ ਜਾ ਰਹੇ ਹਾਂ ਅੱਜ, ਜਿਹੜਾ ਆਹ ਵਾਲਾ ਘਰ ਆ, ਇਹਨੂੰ ਆਪਾਂ ਐਕਸਪਲੋਰ ਕਰਨ ਜਾ ਰਹੇ ਹਾਂ ਤੇ ਇਹ ਵਿਜ਼ਡਮ ਵਾਲਿਆਂ ਦਾ ਘਰ ਆ ਤੇ ਅੱਜ ਆਪਾਂ ਘਰ ਇਹ ਦੇਖਣ ਚੱਲਦੇ ਹਾਂ ਤੇ ਤੁਹਾਨੂੰ ਵੀ ਲੈ ਕੇ ਜਾਂਦੇ ਹਾਂ। ਚਲੋ ਚੱਲਦੇ ਹਾਂ। ਹੈਗਾ ਵਾ 36 ਸਕੁਅਰ ਮੀਟਰ ਹੈ ਤੇ ਇਹਦੇ ਫਸਾਦ ਦਾ ਨਾਮ ਹੈਗਾ ਵਾ ਐਸਪੀਰੇਸ਼ਨ। ਸੋ ਇਹ ਵਿਜ਼ਡਮ ਵਾਲਿਆਂ ਦੇ ਘਰ ਆ ਤੇ ਘਰ ਮੈਂ ਤੁਹਾਨੂੰ ਪਹਿਲਾਂ ਬਾਹਰੋਂ ਦਿਖਾ ਚੁੱਕੀ ਹਾਂ ਤੇ ਇਸ ਤਰ੍ਹਾਂ ਇਹਦੀ ਐਂਟਰੀ ਸੀਗੀ ਬਾਹਰੋਂ। ਤੇ ਹੁਣ ਆਪਾਂ ਚੱਲਦੇ ਹਾਂ ਘਰ ਦੇ ਅੰਦਰ ਤੇ ਦੇਖਦੇ ਹਾਂ ਘਰ ਕਿਵੇਂ ਦਾ। ਬਰਾਊਨ ਕਲਰ ਦਾ ਡੋਰ ਲੱਗਾ ਹੋਇਆ, ਐਂਟਰੈਂਸ ਡੋਰ। ਤੇ ਇਹਨਾਂ ਦੇ ਘਰ ਬਹੁਤ ਸੋਹਣੇ ਸੀਗੇ, ਉਸ ਦਿਨ ਵੀ ਆਪਾਂ ਦੇਖੇ ਸੀਗੇ। ਤੇ ਆਹ ਘਰ ਦੀ ਐਂਟਰੀ ਆ ਗਈ। ਸਾਰਿਆਂ ਦੇ ਰੂਫ ਨੂੰ ਆਲਮੋਸਟ ਇਹਨਾਂ ਨੇ ਸੇਮ ਰੱਖੀ ਹੋਈ ਆ, ਪਰ ਥੋੜ੍ਹਾ ਥੋੜ੍ਹਾ ਡਿਫਰੈਂਸ ਹੁੰਦਾ ਹਰ ਘਰ ਦੇ ਵਿੱਚ। ਸੋ ਇਹ ਇਹਨਾਂ ਦਾ ਐਂਟਰੀ ਆ ਗਈ। ਐਂਟਰੀ ਬਹੁਤ ਸੋਹਣੀ ਹੈ, ਬੜੇ ਸੋਹਣਾ ਕਲਰ ਦਾ ਇਹਨਾਂ ਨੇ ਲਗਾਇਆ ਹੋਇਆ, ਥੱਲੇ ਮੈਟ ਫਿਨਿਸ਼ ਵਾਲਾ ਫਲੋਰ। ਤੇ ਫਸਟ ਸਾਈਡ ਤੇ, ਫਸਟ ਹੀ ਇਹਨਾਂ ਦਾ ਲੈਫਟ ਸਾਈਡ ਤੇ ਆ ਗਿਆ ਹੋਮ ਥੀਏਟਰ। ਬੜਾ ਡਾਰਕ ਕਲਰ ਦਾ ਹੋਮ ਥੀਏਟਰ ਇਹਨਾਂ ਨੇ ਬਣਾਇਆ ਹੋਇਆ, ਬਹੁਤ ਸੋਹਣਾ ਹੋਮ ਥੀਏਟਰ ਬਣਾਇਆ ਹੋਇਆ, ਆਹ ਦੇਖੋ। ਸੋ ਇਹ ਸਾਰਾ ਕੁਝ ਬਲੈਕ ਇਹਦੇ ਵਿੱਚ ਤੇ ਇਨਬਿਲਟ ਹੀ ਥੱਲੇ ਸਾਰੀਆਂ ਇਹਨਾਂ ਨੇ ਕੈਬਨਿਟਸ ਬਣਾਈਆਂ ਹੋਈਆਂ ਨੇ। ਤੇ ਆ ਇਹਨਾਂ ਦਾ ਫਰੰਟ ਤੇ ਬਿਲਕੁਲ ਆ ਗਿਆ ਆਪਣਾ ਹੋਮ ਥੀਏਟਰ ਤੇ ਇਹਦੇ ਵਿੱਚ ਸਲਾਈਡਿੰਗ ਡੋਰ ਲੱਗਾ ਹੋਇਆ। ਸੋ ਉਸ ਤੋਂ ਬਾਅਦ ਆਪਾਂ ਨੈਕਸਟ ਚੱਲਦੇ ਆ ਜੀ ਇਸ ਸਾਈਡ ਤੇ, ਲੈਫਟ ਸਾਈਡ ਤੇ ਆ ਗਈਆਂ ਸਟੇਅਰਸ। ਇਹ ਸਟੇਅਰਸ ਤੇ ਆਪਾਂ ਬਾਅਦ 'ਚ ਚੱਲਦੇ ਆ, ਪਹਿਲਾਂ ਦੇਖਦੇ ਹਾਂ ਥੱਲੇ, ਦੇਖਦੇ ਹਾਂ ਕਿ ਹੋਰ ਕੀ ਹੈ। ਤੇ ਸਟੇਅਰ ਦੇ ਥੱਲੇ ਸ਼ਾਇਦ ਸਟੋਰੇਜ ਹੋਵੇ। ਇਹ ਸਟੋਰੇਜ ਦੇਖੋ ਬਹੁਤ ਅੱਛੀ ਹੈ, ਹੋਣੀ ਚਾਹੀਦੀ ਹਰ ਘਰ ਦੇ ਵਿੱਚ। ਪੌੜੀਆਂ ਦੇ ਥੱਲੇ ਜਿਹੜੀ ਜਗ੍ਹਾ ਵਾ ਉਹਨੂੰ ਯੂਟੀਲਾਈਜ਼ ਕਰ ਲੈਣਾ ਚਾਹੀਦਾ। ਉਸ ਤੋਂ ਬਾਅਦ ਲੈਫਟ ਸਾਈਡ ਤੇ ਆ ਗਿਆ ਇਹਨਾਂ ਦਾ ਸਟੱਡੀ ਏਰੀਆ। ਸਟੱਡੀ ਏਰੀਆ ਤੇ ਵੀ ਸਾਰੇ ਵਾਲਪੇਪਰ ਲੱਗਾ ਹੋਇਆ ਸਾਰੇ ਪਾਸੇ ਔਰ ਇਹਨੂੰ ਐਜ਼ ਅ ਬੈੱਡਰੂਮ ਵੀ ਤੁਸੀਂ ਯੂਜ਼ ਕਰ ਸਕਦੇ ਹੋ। ਕਾਫੀ ਖੁੱਲ੍ਹਾ, ਕਾਫੀ ਵੱਡਾ ਔਰ ਸਾਈਡਾਂ ਤੇ ਦੇਖੋ ਕਿੰਨੀ ਸੋਹਣੀ ਇਹਨਾਂ ਨੇ ਆ ਰੱਖੀ ਹੋਈ ਹੈ, ਆਪਣੀਆਂ ਪੈਨਲਸ ਰੱਖੇ ਹੋਏ ਨੇ, ਸਟੋਰੇਜ ਏਰੀਆ ਰੱਖਿਆ ਹੋਇਆ, ਡੈਕੋਰੇਟ ਕੀਤਾ ਹੋਇਆ। ਔਰ ਸਾਈਡ ਤੇ ਜਿਹੜਾ ਵਾ, ਇਸ ਸਾਈਡ ਤੇ ਜਿਹੜਾ ਵਾ ਪੂਰੀ ਫੁੱਲ ਵਿੰਡੋ, ਬੜੀ ਖੁੱਲ੍ਹੀ ਔਰ ਬੜੀ ਵੱਡੀ ਵਿੰਡੋ ਦਿੱਤੀ ਹੋਈ ਹੈ, ਬੜੀ ਸੋਹਣੀ ਲੱਗਦੀ ਹੈ ਤੇ ਨਾਲ ਰੂਮ ਦੇ ਵਿੱਚ ਕਾਫੀ ਨੈਚੁਰਲ ਲਾਈਟ ਰਹਿੰਦੀ ਆ। ਸੋ ਇਹਨੂੰ ਡੋਰ ਲੱਗਾ ਹੋਇਆ, ਡਬਲ ਡੋਰ, ਇੱਕ ਆਹ ਵਾਲਾ ਔਰ ਇਸ ਤਰ੍ਹਾਂ ਦੇ ਇਹਨਾਂ ਨੇ ਡੋਰ ਲਗਵਾਏ ਹੋਏ, ਵਿੱਚ ਮਿਰਰ ਆ, ਸਾਈਡਸ ਤੇ ਜਿਹੜਾ ਵਾ ਲੱਗਾ ਹੋਇਆ, ਵੁੱਡ ਲੱਗੀ ਹੋਈ ਆ। ਉਸ ਤੋਂ ਬਾਅਦ ਆ ਗਿਆ ਸਾਹਮਣੇ ਫੁੱਲ ਬਾਥਰੂਮ। ਸੋ ਫੁੱਲ ਬਾਥਰੂਮ ਤਾਂ ਹੀ ਮੈਂ ਕਹਿ ਰਹੀ ਸੀਗੀ ਕਿਉਂਕਿ ਬਿਲਕੁਲ ਆਪੋਜ਼ਿਟ ਆ, ਤੁਸੀਂ ਇਹਨੂੰ ਐਜ਼ ਅ ਰੂਮ ਵੀ ਯੂਜ਼ ਕਰ ਸਕਦੇ ਹੋ। ਤੇ ਇਹ ਆਪਣਾ ਆ ਗਿਆ ਫੁੱਲ ਬਾਥਰੂਮ। ਇਹਦਾ ਵੀ ਕਲਰ ਕੰਬੀਨੇਸ਼ਨ ਜਿਹੜਾ ਟਾਈਲਸ ਨਾਲ ਮਿਲਦਾ ਵਾ, black and dark grey colour the combination ਆ, ਬਲੈਕ ਹੀ ਇਹਦੇ ਸਿੰਕਸ ਨੇ ਤੇ ਥੱਲੇ ਜਿਹੜਾ ਫਲੋਟਿੰਗ ਕੈਬਨਿਟ ਔਰ ਬਾਥਰੂਮ ਜਿਹੜਾ ਬਹੁਤ ਸੋਹਣਾ ਬਣਿਆ ਹੋਇਆ ਓਵਲ ਸ਼ੇਪ ਦੇ ਇਹਨਾਂ ਦੇ। ਤੇ ਲਾਈਟਸ ਦੀਆਂ ਜਿਹੜੀਆਂ ਹੈਗੀਆਂ ਨੇ ਅੱਜ ਕੱਲ੍ਹ ਡੈਕੋਰੇਸ਼ਨ ਇਸ ਤਰ੍ਹਾਂ ਦੀ ਚੱਲ ਰਹੀ ਆ। ਸੋ ਇਹ ਆਪਣਾ ਹੋ ਗਿਆ ਇਸ ਸਾਈਡ ਤੇ ਵਾਸ਼ਰੂਮ, ਬਾਥਰੂਮ ਹੋ ਗਿਆ। ਇਸ ਸਾਈਡ ਤੇ ਆਪਾਂ ਹੁਣ ਐਂਟਰ ਕਰਨ ਲੱਗੇ ਹਾਂ ਮੇਨ ਏਰੀਆ ਦੇ ਵਿੱਚ, ਜਿੱਥੇ ਕਿ ਕਿਚਨ ਵਗੈਰਾ ਹੁੰਦੀ ਆ। ਪਹਿਲਾਂ ਆਪਾਂ ਜਾਂਦੇ ਹਾਂ ਲੈਫਟ ਸਾਈਡ ਤੇ। ਲੈਫਟ ਸਾਈਡ ਤੇ ਇਹਨਾਂ ਦਾ ਡਾਈਨਿੰਗ ਏਰੀਆ ਬਣਿਆ ਹੋਇਆ ਔਰ ਪਿੱਛੇ ਤੁਸੀਂ ਦੇਖ ਸਕਦੇ ਹੋ ਕਿ ਫੁੱਲ ਮਿਰਰ ਬਣਿਆ ਹੋਇਆ ਤੇ ਫੁੱਲ ਵਿੰਡੋ ਜਿਹੜੀ ਆ ਐਂਡ ਤੱਕ ਬਣੀ ਹੋਈ ਆ, ਪੂਰੀ ਫੁੱਲ ਵਿੰਡੋ। ਇਸ ਸਾਈਡ ਤੇ ਇਹਨਾਂ ਨੇ ਬਾਰ ਏਰੀਆ ਵੀ ਬਣਾਇਆ ਹੋਇਆ ਤੇ ਤੁਸੀਂ ਸਟੋਰੇਜ ਐਜ਼ ਏ ਕਰੋਕਰੀ ਵੀ ਕਰ ਸਕਦੇ ਹੋ। ਬਹੁਤ ਸੋਹਣੀ ਅੱਜ ਕੱਲ੍ਹ ਵੁੱਡ ਵਰਕ ਹੋਣ ਲੱਗ ਗਿਆ। ਡਰੋਰ ਜਿਹੜੇ ਬਿਲਕੁਲ ਤੁਹਾਨੂੰ ਨਾਲ ਜਿਹੜੇ ਆ ਤਿੰਨ ਤਿੰਨ ਡਰਾਅਰ ਜਿਹੜੇ ਆ ਈਚ ਲਾਈਨ ਦੇ ਵਿੱਚ ਮਿਲਦੇ ਨੇ। ਸੋ ਆਹ ਡਰਾਅਰਸ ਆ ਗਿਆ, ਆਹ ਬੋਟਲਸ ਇਹਨਾਂ ਨੇ ਰੱਖੀਆਂ ਹੋਈਆਂ ਨੇ। ਇਹ ਵੀ ਮੈਨੂੰ ਕਨਸੈਪਟ ਕਾਫੀ ਅੱਛਾ ਲੱਗਿਆ। ਕਾਫੀ ਖੁੱਲ੍ਹਾ ਏਰੀਆ, ਡਾਈਨਿੰਗ ਏਰੀਆ, ਔਰ ਇਸ ਸਾਈਡ ਤੇ ਜਿਹੜੇ ਆ ਸਾਰੇ ਡੋਰ ਜਿਹੜੇ ਸਟੈਕਿੰਗ ਡੋਰਸ ਖੁੱਲ੍ਹ ਜਾਂਦੇ ਆ ਤੇ ਬਾਹਰ ਵਾਲਾ ਏਰੀਆ ਦਿਸ ਰਿਹਾ ਆਪਾਂ ਨੂੰ। ਸੋ ਰਾਈਟ ਸਾਈਡ ਤੇ ਆਪਾਂ ਆ ਗਏ ਆ। ਆਪਾਂ ਕਿਚਨ ਪਹਿਲਾਂ ਦੇਖ ਲਈਏ। ਕਿਚਨ ਦਾ ਮਾਰਬਲ ਵੀ ਬਹੁਤ ਸੋਹਣਾ ਇਹਨਾਂ ਨੇ ਗ੍ਰੇ ਕਲਰ ਦੇ ਨਾਲ ਮੈਚ ਕਰਕੇ ਬਲੈਕ ਐਂਡ ਗ੍ਰੇ the combination ਬਣਾਇਆ ਹੋਇਆ। ਔਰ ਕਿਚਨ ਨੂੰ ਤੁਸੀਂ ਦੇਖ ਸਕਦੇ ਹੋ ਕਿ ਰਾਈਟ ਸਾਈਡ ਤੇ ਇਹਨਾਂ ਨੇ ਸਟੋਰੇਜ ਦਿੱਤੀ ਹੋਈ ਹੈ, ਅਲਮਾਰੀਆਂ ਦਿੱਤੀਆਂ ਹੋਈਆਂ ਕਿਚਨ ਦੀਆਂ, ਜਿਹੜੀਆਂ ਕਿ ਬਹੁਤ ਸੋਹਣੀਆਂ ਲੱਗਦੀਆਂ ਪਈਆਂ ਇਸ ਟਾਈਮ। ਡਾਊਨ ਲਾਈਟਸ ਤੇ ਡਾਊਨ ਸੀਲਿੰਗ ਜਿਹੜੀ ਬਹੁਤ ਸੋਹਣੀ ਕਿਚਨ ਦੇ ਵਿੱਚ ਹੋਈ ਹੋਈ ਹੈ। ਔਰ ਲੈਫਟ ਸਾਈਡ ਤੇ ਤੁਸੀਂ ਦੇਖੋ ਕਿ ਅੱਗੇ ਵੀ ਇੱਕ ਦਿਨ ਮੈਂ ਦਿਖਾਇਆ ਸੀ, ਕਿਸੇ ਹੋਰ ਘਰ ਦੇ ਵਿੱਚ ਆਪਾਂ ਦੇਖਿਆ ਸੀਗਾ ਕਿ ਸੈਪਰੇਟ ਸਾਈਡ ਤੇ ਆ ਕੇ ਆਪਣੀ ਕਿਚਨ ਆ ਗਈ। ਸੋ ਕਿਚਨ ਦਾ ਬੜਾ ਬੈਂਚ ਟਾਪ ਆ। ਬੈਂਚ ਟਾਪ ਦਾ ਕਲਰ ਕੰਬੀਨੇਸ਼ਨ ਵੀ ਬਹੁਤ ਸੋਹਣਾ ਬਣਾਇਆ ਹੋਇਆ ਹੈ grey and black the. So grey and black the combination ਆ ਤੇ ਗ੍ਰੇ ਐਂਡ ਬਲੈਕ ਦਾ ਹੀ ਇਹਨਾਂ ਨੇ ਕੰਬੀਨੇਸ਼ਨ ਬਣਾਇਆ ਹੋਇਆ। ਉੱਪਰ ਗ੍ਰੇ ਇਹਨਾਂ ਨੇ ਦਿੱਤੀਆਂ ਹੋਈਆਂ ਨੇ range hood. Range hood ਜਿਹੜੀ ਆ ਬਿਲਕੁਲ ਡਿਫਰੈਂਟ ਆ ਇਹਨਾਂ ਦੀ, ਇਲੈਕਟ੍ਰਿਸਿਟੀ ਵਾਲੀ। ਮਿਡਲ ਦੇ ਵਿੱਚ ਇਹਨਾਂ ਨੇ range hood ਦਿੱਤੀ ਹੋਈ, ਜਿਹੜੀ ਕਿ ਬੜੀ ਅਟਰੈਕਟਿਵ ਆ, ਬੜੀ ਡਿਫਰੈਂਟ ਆ, ਮੈਂ ਕਦੇ ਨਹੀਂ ਦੇਖੀ। ਤੇ ਇੱਥੇ ਜਿਹੜੇ ਪੁਆਇੰਟਸ ਨੇ, ਇਹ ਇਲੈਕਟ੍ਰਿਕ ਹੈਗੀ ਆ, ਇਹ ਉਹਦੇ ਵਾਲੀ ਨਹੀਂ ਹੈਗੀ, ਆਪਣੀ ਗੈਸ ਵਾਲੀ ਨਹੀਂ ਹੈਗੀ। ਤੇ ਇਹਦੀ ਮੈਂ ਚਲਾ ਕੇ ਦੇਖੀ ਸੀਗੀ, ਲਾਈਟ ਵੀ ਹੈਗੀ ਆ I think light. ਹਾਂ, ਲਾਈਟ ਔਨ ਹੋ ਜਾਂਦੀ ਥੱਲੇ ਤੇ 1 ਲੈਵਲ, 2 ਲੈਵਲ, ਇੰਨੀ ਕੁ ਆਵਾਜ਼ ਆ ਇਸ ਦੀ ਜ਼ਿਆਦਾ ਇੰਨੀ ਆਵਾਜ਼ ਆ। ਸੋ ਇਹਨਾਂ ਨੇ ਦਿੱਤੀਆਂ ਹੋਈਆਂ ਨੇ ਦੋ, ਇਹਨਾਂ ਨੇ ਆਪਣੀਆਂ ਦਿੱਤੀਆਂ ਹੋਈਆਂ ਨੇ range hood. ਤੇ ਆਹ ਥੱਲੇ ਇਹਨਾਂ ਦਾ ਆ ਗਿਆ ਸਟੋਵ ਏਰੀਆ, ਥੱਲੇ ਆ ਗਿਆ ਆਪਣਾ ਓਵਨ ਏਰੀਆ ਤੇ ਇਸ ਸਾਈਡ ਤੇ ਆ ਗਿਆ ਸਟੋਰੇਜ ਏਰੀਆ। ਤੇ ਬੈਂਚ ਟਾਪ ਜਿਹੜਾ ਬੈਂਚ ਟਾਪ ਦਾ ਕਲਰ ਆ ਨਾ, ਕਾਫੀ ਅੱਛਾ, ਕਾਫੀ ਵਧੀਆ ਲੱਗਿਆ। ਹਰ ਜਿਹੜਾ ਬੈਂਚ ਟਾਪ ਆ ਡਿਫਰੈਂਟ ਡਿਜ਼ਾਈਨ ਆ, ਪਰ ਆ ਵੀ ਇਹਦੇ ਨਾਲ ਮੈਚਿੰਗ ਬਹੁਤ ਸੋਹਣੀ ਕਿਚਨ ਦੀ ਹੋ ਰਹੀ ਹੈ। ਨੈਚੁਰਲ ਜਿਹੜੀ ਆ ਵੁੱਡ ਜਿਹੜਾ ਕਨਸੈਪਟ ਦਿੱਤਾ ਹੋਇਆ ਡਰਾਅਰਸ ਦਾ, ਨਾਲ ਬਲੈਕ, ਗ੍ਰੇ ਐਂਡ ਬਲੈਕ the combination ਜਿਹੜਾ ਟਾਇਲਸ ਦੇ ਨਾਲ ਤੇ ਜਿਹੜੀ ਆਪਣੀਆਂ ਬਣਿਆ ਹੋਇਆ ਕਾਊਂਟਰ ਬੈਂਚ ਟਾਪ ਉਹ ਬਣਿਆ ਹੋਇਆ। ਹੁਣ ਆਪਾਂ ਦੇਖ ਲੈਂਦੇ ਹਾਂ ਕਿ ਅਲਮਾਰੀਆਂ ਕਿਵੇਂ ਦੀਆਂ ਬਣੀਆਂ ਹੋਈਆਂ। ਅਲਮਾਰੀਆਂ ਵੀ ਬਹੁਤ ਸੋਹਣੀਆਂ ਬਣੀਆਂ ਹੋਈਆਂ, ਕਾਫੀ ਸਟੋਰੇਜ ਆ, ਈਜ਼ੀ ਆ, ਹੈਂਡੀ ਆ। ਤੁਸੀਂ ਆਰਾਮ ਨਾਲ ਆਪਣਾ ਇੱਥੇ ਜਿਹੜਾ ਵਾ ਡਿਸਪਲੇ ਤੇ ਚੀਜ਼ਾਂ ਅੰਦਰ ਰੱਖੋ, ਬੰਦ ਕਰੋ। ਬੜੀ ਨੀਟ ਐਂਡ ਕਲੀਨ ਇੱਦਾਂ ਟਾਈਡੀ ਕਿਚਨ ਲੱਗਦੀ ਆ ਕਿ ਇਸ ਸਾਈਡ ਤੇ ਕੁਕਿੰਗ ਕੀਤੀ, ਇਸ ਸਾਈਡ ਤੇ ਤੁਹਾਡੀ ਪੂਰੀ ਜਿਹੜੀ ਆ ਸਟੋਰੇਜ ਹੋਈ ਹੋਵੇ। ਔਰ ਕਿਚਨ ਜਿਹੜੀ ਆ ਬਹੁਤ ਸੋਹਣਾ ਡਿਜ਼ਾਈਨ ਲੱਗ ਰਿਹਾ ਮੈਨੂੰ ਕਿਚਨ ਦਾ। ਸੋ ਇਸ ਸਾਈਡ ਤੇ ਆਪਣਾ ਆ ਗਿਆ ਵਾਸ਼ਿੰਗ ਏਰੀਆ। ਵਾਸ਼ਿੰਗ ਏਰੀਆ ਦੇ ਵਿੱਚ ਦੋ ਡਬਲ ਸਿੰਕ ਲੱਗੇ ਹੋਏ, ਨਾਲ ਬਲੈਕ ਟੈਪ ਲੱਗੀ ਹੋਈ ਤੇ ਪਿੱਛੇ ਤੁਸੀਂ ਸਪਲੈਸ਼ ਬੈਕ ਦੇਖ ਸਕਦੇ ਹੋ। ਇਹਨਾਂ ਨੇ ਸਪਲੈਸ਼ ਬੈਕ ਦੀ ਜਗ੍ਹਾ ਤੇ ਬੜਾ ਮੈਟ ਫਿਨਿਸ਼ ਜਿਹਾ ਸਟੋਨ ਲਗਾਇਆ ਹੋਇਆ। ਆਹ ਸਟੋਨ ਤੁਸੀਂ ਦੇਖ ਸਕਦੇ ਹੋ, ਇਹ ਸਟੋਨ ਲਗਾਇਆ ਹੋਇਆ। ਔਰ ਇਦਾਂ ਦੇ ਸਟੋਨ ਬੈਂਚ ਟਾਪ ਜਿਹੜਾ ਵਾ ਲਾਈਟ ਬੇਜ ਜੇ ਕਲਰ ਦਾ ਇਹਦਾ ਕਲਰ ਆ। ਸੋ ਇਹ ਵੀ ਵਿੱਚ ਥੋੜ੍ਹਾ ਥੋੜ੍ਹਾ ਡਿਜ਼ਾਈਨ ਬਣਿਆ ਹੋਇਆ।
ਹਲਕਾ ਜਿਹਾ ਡਿਜ਼ਾਈਨ ਬਣਿਆ ਹੋਇਆ ਵਿੱਚ। ਤੇ ਇਹਦੇ ਪਿੱਛੇ ਤੁਸੀਂ ਦੇਖ ਸਕਦੇ ਹੋ, ਪਿੱਛੇ ਫੁੱਲ ਮਿਰਰ ਦਿੱਤਾ ਹੋਇਆ, ਕਾਫੀ ਚੌੜਾ ਵੱਡੀ ਵਿੰਡੋ ਦਿੱਤੀ ਹੋਈ ਆ। ਤੇ ਇਹਦੇ ਥੱਲੇ ਵੀ ਇਹਨਾਂ ਨੇ ਜਿਹੜੀਆਂ ਲਾਈਟਸ ਦਿੱਤੀਆਂ ਹੋਈਆਂ ਨੇ, ਇਹ ਵੀ ਕਾਫੀ ਵਧੀਆ ਨੇ ਲਾਈਟਸ, ਜਿਹੜੀ ਸਾਰਾ ਦਿਨ ਲਾਈਟ ਵੀ ਆਉਂਦੀ ਰਹਿੰਦੀ ਆ। ਔਰ ਪਲੱਸ ਜਿਹੜੀ ਆ ਇਹ ਜਿਹੜੀ ਲਾਈਟ, ਜਿਹੜੀ ਇਹ LED light ਆ ਨਾ, ਇਹਦੇ ਨਾਲ ਵੀ ਕਾਫੀ ਇੰਪ੍ਰੈਸਿਵ ਤੇ ਬਹੁਤ ਸੋਹਣਾ ਜਿਹੜਾ ਵਾ ਤੁਹਾਡਾ ਕਿਚਨ ਦੀ ਲੁੱਕ ਆਉਂਦੀ ਆ। ਸੋ ਇਸ ਸਾਈਡ ਤੇ ਇਹਨਾਂ ਨੇ ਬਿਨ ਦਿੱਤੇ ਹੋਏ ਆ। ਇਹਦੇ ਨਾਲ ਵੀ ਕਾਫੀ ਤੁਸੀਂ ਨੀਟ ਐਂਡ ਕਲੀਨ ਜਗ੍ਹਾ ਨੂੰ ਰੱਖ ਸਕਦੇ ਹੋ, ਨਹੀਂ ਤੇ ਰਸਤੇ ਦੇ ਵਿੱਚ ਆਪਾਂ ਜਦੋਂ ਬਿਨ ਰੱਖਦੇ ਹਾਂ, ਬੜੀ ਡਿਸਟਰਬੈਂਸ ਹੁੰਦੀ ਆ। ਤੇ ਇਸ ਸਾਈਡ ਤੇ ਡਿਸ਼ ਵਾਸ਼ਰ ਆ। ਹਾਂ, ਇਹਨਾਂ ਦਾ ਡਿਸ਼ ਵਾਸ਼ਰ ਆ, ਇਨਬਿਲਟ ਡਿਸ਼ ਵਾਸ਼ਰ ਆ। ਤੇ ਆਹ ਸਾਰਾ ਇਹਨਾਂ ਦਾ ਆ ਗਿਆ ਸਾਰਾ ਵੁੱਡ ਦਾ। ਤੇ ਕਿਚਨ ਮੈਨੂੰ ਕਾਫੀ ਅੱਛੀ ਲੱਗੀ। ਕਿਚਨ ਦੇ ਵਿੱਚ ਸਟੋਰੇਜ ਜਿਹੜੀ ਆ ਬਹੁਤ ਜ਼ਿਆਦਾ ਆ ਵੀ ਸਾਰੀਆਂ ਸ਼ੈਲਫਸ ਉੱਪਰ ਸਟੋਰੇਜ ਏਰੀਆ ਵਾ। ਉਸ ਤੋਂ ਬਾਅਦ ਆਪਾਂ ਆ ਜਾਂਦੇ ਇਸ ਸਾਈਡ ਤੇ। ਇਸ ਸਾਈਡ ਦੇ ਉੱਤੇ ਵੀ ਇਹਨਾਂ ਦਾ ਮਾਈਕ੍ਰੋਵੇਵ ਤੇ ਉੱਪਰ ਜਿਹੜੀ ਇਹਨਾਂ ਦੀ ਸਟੋਰੇਜ ਬਣੀ ਹੋਈ ਆ। ਆਹ ਸਟੋਰੇਜ ਏਰੀਆ ਬਣਿਆ ਹੋਇਆ, ਮਤਲਬ ਕਿ ਬਹੁਤ ਜ਼ਿਆਦਾ ਸਟੋਰੇਜ ਇਸ ਕਿਚਨ ਦੇ ਵਿੱਚ ਦਿੱਤੀ ਹੋਈ ਆ। ਤੇ ਸੈਪਰੇਟ ਜਿੱਦਾਂ ਮੋਸਟਲੀ ਕਿਚਨ ਹੁੰਦੀ ਆ, ਉਹਦੇ ਵਾਂਗੂ ਨਹੀਂ ਦਿੱਤੀ ਹੋਈ, ਪਰ ਇਹਦੇ ਵਿੱਚ ਜਿੱਦਾਂ ਕਾਫੀ ਜ਼ਿਆਦਾ ਸਟੋਰੇਜ ਆ। ਤੁਸੀਂ ਇਸ ਕਿਚਨ ਨੂੰ ਦੇਖ ਸਕਦੇ ਹੋ। ਮੈਨੂੰ ਕਿਚਨ ਇਹ ਬਹੁਤ ਪਸੰਦ ਆਈ ਆ ਪਰਸਨਲੀ, ਕਿਉਂਕਿ ਇੱਕੋ ਕਲਰ ਦਿੱਤਾ ਹੋਇਆ, ਕਾਫੀ ਨੀਟ ਜਿਹੜੀ ਆ ਲੁੱਕ ਲੱਗਦੀ ਆ ਇਸ ਕਿਚਨ ਦੀ। ਸੋ ਇਸ ਸਾਈਡ ਤੇ ਬੈਂਚ ਟੌਪ ਵਾਸਤੇ ਵੀ ਕਾਫੀ ਜਗ੍ਹਾ, ਤੁਸੀਂ ਬ੍ਰੇਕਫਾਸਟ ਬਾਹਰ ਆਪਣਾ ਆਰਾਮ ਨਾਲ ਬੈਠ ਕੇ ਖਾ ਸਕਦੇ ਹੋ ਬ੍ਰੇਕਫਾਸਟ। ਸੋ ਇਸ ਸਾਈਡ ਤੇ ਇਹਨਾਂ ਨੇ ਡਿਜ਼ਾਈਨ ਦਿੱਤਾ ਹੋਇਆ, ਤੁਸੀਂ ਆਪਣਾ ਡੈਕੋਰੇਟ ਕਰਨਾ ਜਾਂ ਤੁਸੀਂ ਕੁਛ ਹੋਰ ਰੱਖਣਾ, ਇਹਨੂੰ ਯੂਟਿਲਾਈਜ਼ ਕਰ ਸਕਦੇ ਹੋ। ਸੋ ਉਸ ਤੋਂ ਬਾਅਦ ਆ ਗਿਆ ਉਹਨਾਂ ਦੀ ਲਾਂਡਰੀ ਏਰੀਆ। ਲਾਂਡਰੀ ਏਰੀਆ ਬਿਲਕੁਲ ਕਿਚਨ ਤੋਂ ਨੈਕਸਟ ਟੂ ਆ। ਇਸ ਸਾਈਡ ਤੇ ਫਰਿੱਜ ਆ, ਫਰਿੱਜ ਦੇ ਨਾਲ ਵੀ ਇਹਨਾਂ ਨੇ ਉੱਪਰ ਸਟੋਰੇਜ ਦਿੱਤੀ ਹੋਈ ਆ। ਸੋ ਉਸ ਤੋਂ ਬਾਅਦ ਲਾਂਡਰੀ ਏਰੀਆ ਆ ਗਿਆ। ਲਾਂਡਰੀ ਏਰੀਆ ਦੇ ਵਿੱਚ ਵੀ ਇਹਨਾਂ ਨੇ ਬਲੈਕ ਕਲਰ ਦੀਆਂ ਪਿੱਛੇ ਟਾਈਲਸ ਤੇ ਕਾਫੀ ਸਟੋਰੇਜ ਦਿੱਤੀ ਹੋਈ ਆ। ਥੱਲੇ ਪੂਰੀਆਂ ਦਿੱਤੀਆਂ ਹੋਈਆਂ ਨੇ ਵਾਸ਼ਿੰਗ ਮਸ਼ੀਨ ਤੇ ਡਰਾਇਰ ਤੇ ਕਾਫੀ ਜਗ੍ਹਾ ਜਿਹੜੀ ਆ। ਤੇ ਆਹ ਗਰਾਜ ਡੋਰ ਆ। ਸੋ ਆਹ ਇਹਨਾਂ ਦਾ ਆ ਗਿਆ ਬਾਹਰ ਸਾਈਡ ਡੋਰ। ਸੋ ਇਹ ਬੰਦ ਹੋ ਜਾਂਦਾ ਡੋਰ। ਉਸ ਤੋਂ ਬਾਅਦ ਆਪਾਂ ਚੱਲਦੇ ਹਾਂ ਮੇਨ ਏਰੀਆ, ਲਿਵਿੰਗ ਏਰੀਆ ਦੇ ਵਿੱਚ, ਜਿਹੜਾ ਫਾਰਮਲ ਲਿਵਿੰਗ ਏਰੀਆ ਹੁੰਦਾ ਆਪਣਾ ਆਪਣਾ ਫਾਰਮਲ ਤੇ ਕੈਜੂਅਲ, ਕਿਉਂਕਿ ਇਹਦੇ ਵਿੱਚ ਇੱਕ ਹੀ ਲਿਵਿੰਗ ਏਰੀਆ ਇਹਨਾਂ ਨੇ ਥੱਲੇ ਦਿੱਤਾ ਹੋਇਆ ਤੇ ਇੱਕ ਟੀਵੀ ਰੂਮ ਦਿੱਤਾ ਹੋਇਆ। ਇਸ ਸਾਈਡ ਤੇ ਤੁਸੀਂ ਕੈਬਨਿਟਸ ਦੇਖ ਸਕਦੇ ਹੋ। ਇੱਥੇ ਵੀ ਕਾਫੀ ਸਟੋਰੇਜ ਏਰੀਆ ਅੱਛਾ ਦਿੱਤਾ ਹੋਇਆ। ਇੱਦਾਂ ਪ੍ਰੈਸ ਕਰਕੇ ਅਲਮਾਰੀਆਂ ਖੁੱਲ੍ਹ ਜਾਂਦੀਆਂ, ਤੁਸੀਂ ਆਪਣੀ ਕਾਫੀ ਇਹਦੇ ਵਿੱਚ ਸਟੋਰੇਜ ਕਰ ਸਕਦੇ ਹੋ। ਔਰ ਸਾਈਡ ਤੇ ਜਿਹੜਾ ਓਪਨ ਏਰੀਆ ਦਿੱਤਾ ਹੋਇਆ ਕਿ ਡੈਕੋਰੇਸ਼ਨ ਲਈ। ਤੇ ਥੱਲੇ ਮੈਂ ਦੇਖ ਰਹੀ ਸੀਗੀ ਕਿ ਇਹਨਾਂ ਨੇ ਸੇਮ ਕਿਚਨ ਦੇ ਨਾਲ ਦਾ ਮਾਰਬਲ ਲਗਾਇਆ ਹੋਇਆ। ਜਿਹੜਾ ਕਿਚਨ ਦੇ ਵਿੱਚ ਆਪਣਾ ਮਾਰਬਲ ਲੱਗਾ ਹੋਇਆ, ਸੇਮ ਹੀ ਮਾਰਬਲ ਥੱਲੇ ਲੱਗਾ ਹੋਇਆ ਔਰ ਉੱਪਰ ਇਹਨਾਂ ਨੇ ਟਾਈਲਸ ਦਿੱਤੀਆਂ ਹੋਈਆਂ। ਥੱਲੇ ਆਪਣੀ ਆ ਗਈ ਫਾਇਰ ਪਲੇਸ। ਤੇ ਇਸ ਸਾਈਡ ਤੇ ਵੀ ਸੇਮ ਸਟੋਰੇਜ ਦਿੱਤੀ ਹੋਈ ਆ। ਕਾਫੀ ਸਟੋਰੇਜ ਇਸ ਘਰ ਦੇ ਵਿੱਚ ਮੈਂ ਦੇਖੀ ਆ। ਔਰ ਸਾਈਡ ਦੇ ਉੱਤੇ ਜਿਹੜੀ ਆ ਡੈਕੋਰੇਸ਼ਨ ਵਾਸਤੇ ਡਿਜ਼ਾਈਨ ਬਣਾਇਆ ਹੋਇਆ ਔਰ ਕਾਫੀ ਵੱਡਾ ਲਿਵਿੰਗ ਏਰੀਆ, ਕਾਫੀ ਖੁੱਲ੍ਹਾ ਲਿਵਿੰਗ ਏਰੀਆ।
ਤੇ ਜਿਹੜਾ ਮੈਚਿੰਗ ਟਾਇਲਸ ਦਾ ਕਲਰ ਆ, ਉਹ ਵੀ ਕਾਫੀ ਮੈਚ ਕਰ ਰਿਹਾ ਬੈਂਚ ਟੌਪ ਦੇ ਨਾਲ, ਤੇ ਥੱਲੇ ਜਿਹੜਾ ਉਹਨਾਂ ਨੇ ਸਾਰਾ ਮਾਰਬਲ ਲਗਾਇਆ ਹੋਇਆ। ਸੋ ਇਹ ਮੈਨੂੰ ਕਾਫੀ ਸੋਹਣਾ ਆਈਡੀਆ ਲੱਗਿਆ। ਉਸ ਤੋਂ ਬਾਅਦ ਇਹਨਾਂ ਦਾ ਸਾਈਡ ਤੇ ਪੂਲ ਆ, ਕਾਫੀ ਸੋਹਣਾ ਪੂਲ ਬਣਿਆ ਹੋਇਆ, ਕਾਫੀ ਵੱਡਾ ਪੂਲ ਬਣਿਆ ਹੋਇਆ। ਇਸ ਘਰ ਦੇ ਵਿੱਚ ਵੀ ਪੂਲ ਆ। ਆਪਾਂ ਦੋ ਤਿੰਨ ਘਰ ਹੋਰ ਵੀ ਮੈਂ ਤੁਹਾਨੂੰ ਦਿਖਾਏ ਸੀਗੇ, ਉਹਦੇ ਵਿੱਚ ਵੀ ਸਾਈਡ ਤੇ ਪੂਲ ਆ। ਪਰ ਪਿੱਛੇ ਜਿਹੜਾ ਬੁੱਚ ਵਰਕ ਹੋਇਆ ਹੋਇਆ, ਬ੍ਰਿਕ ਦਾ ਕੰਮ, ਮਾਰਬਲ ਦਾ ਕੰਮ ਹੋਇਆ ਹੋਇਆ, ਬੜਾ ਨੈਚੁਰਲ ਲੁੱਕ ਲੱਗਦੀ ਹੈ ਇਹਦੇ ਨਾਲ ਘਰ ਦੀ ਨਾ। ਤੇ ਬਹੁਤ ਸੋਹਣਾ ਇਸ ਸਾਈਡ ਤੇ ਇਹਨਾਂ ਦਾ ਬਣਿਆ ਹੋਇਆ ਤੇ ਸਾਈਡ ਤੇ ਜਿਹੜੇ ਆ ਇਹਨਾਂ ਨੇ ਇਸ ਤਰ੍ਹਾਂ ਦੇ ਪਲਾਂਟਸ ਦਿੱਤੇ ਹੋਏ ਆ। ਔਰ ਆਹ ਸਾਰਾ ਜਿਹੜਾ ਵਾ ਫਿਕਸਡ ਤਿੰਨ ਚਾਰ ਪੈਨਲ ਦੇ ਵਿੱਚ ਫਿਕਸਡ ਇਹਨਾਂ ਨੇ ਵਿੰਡੋ ਦਿੱਤੀ ਹੋਈ ਹੈ। ਸੋ ਆਹ ਏਰੀਆ ਆ ਗਿਆ ਇਹਨਾਂ ਦਾ ਬਾਹਰ ਵਾਲਾ ਸਿਟਿੰਗ ਏਰੀਆ, ਬਾਰਬੀਕਿਊ ਏਰੀਆ। ਤੇ ਥੱਲੇ ਜਿਹੜੀ ਇਹਦੀ ਫਲੋਰਿੰਗ ਹੋਈ ਹੋਈ ਆ, ਉਹ ਵੁਡਨ ਫਲੋਰਿੰਗ ਇਹਨਾਂ ਨੇ ਕੀਤੀ ਹੋਈ ਆ। ਸੋ ਇਸ ਸਾਈਡ ਤੇ ਇਹਨਾਂ ਦਾ ਸਿਟਿੰਗ ਏਰੀਆ, ਓਪਨ ਏਰੀਆ ਬੈਠਣ ਵਾਸਤੇ ਬਹੁਤ ਵਧੀਆ ਬਣਿਆ ਹੋਇਆ। ਇਹਦੀ ਵੀ ਡਾਊਨ ਸੀਲਿੰਗ ਜਿਹੜੀ ਆ ਸੋਹਣੀ ਬਣੀ ਹੋਈ ਆ। ਸੋ ਆ ਵੀ ਡੋਰ ਖੁੱਲ੍ਹ ਜਾਂਦਾ, ਸੋ ਆ ਵੀ ਡੋਰ ਖੁੱਲ੍ਹ ਜਾਂਦਾ। ਸੋ ਤੁਸੀਂ ਇਹਨੂੰ ਬੜੇ ਅੱਛੇ ਤਰੀਕੇ ਨਾਲ ਯੂਟੀਲਾਈਜ਼ ਕਰ ਸਕਦੇ ਹੋ ਤੇ ਬਹੁਤ ਸੋਹਣਾ ਘਰ ਲੱਗ ਰਿਹਾ, ਬਹੁਤ ਵਧੀਆ ਘਰ ਆ, ਸੋਹਣਾ ਘਰ ਬਣਿਆ ਹੋਇਆ। ਸਟੈਪ ਸਟੋਨਸ ਇੱਥੇ ਬਣਾਏ ਹੋਏ ਇਹਨਾਂ ਨੇ ਚੌੜੇ ਚੌੜੇ, ਔਰ ਇਸ ਸਾਈਡ ਤੇ ਇਹਨਾਂ ਨੇ ਬੈਠਣ ਲਈ ਸਿਟਿੰਗ ਏਰੀਆ ਬਣਾਇਆ ਹੋਇਆ। ਇਹ ਵੀ ਬਹੁਤ ਅੱਛਾ ਅੱਛਾ ਕਨਸੈਪਟ ਆ। ਤੇ ਆਹ ਆਪਣਾ ਆ ਗਿਆ ਇਸ ਸਾਈਡ ਤੇ ਪੂਲ ਏਰੀਆ ਆ ਗਿਆ। ਸੋ ਆਹ ਬਹੁਤ ਅੱਛਾ ਘਰ ਲੱਗਿਆ ਮੈਨੂੰ। ਤੇ ਚੱਲਦੇ ਹਾਂ ਆਪਾਂ ਬਾਕੀ ਘਰ ਨੂੰ ਐਕਸਪਲੋਰ ਕਰਦੇ ਹਾਂ, ਦੇਖਦੇ ਹਾਂ ਕਿ ਬਾਕੀ ਘਰ ਕਿਵੇਂ ਦਾ ਵਾ। ਤੇ ਇਹਦੇ ਵਿੱਚ ਇਹਨਾਂ ਨੇ ਦੋ ਜਦੋਂ ਆ ਇਹਨਾਂ ਨੇ ਦਿੱਤੀਆਂ ਹੋਈਆਂ ਚਿਮਨੀਆਂ, ਤੇ ਇਹ ਬਹੁਤ ਵਧੀਆ ਲੱਗ ਰਹੀਆਂ ਨੇ। ਹੁਣ ਆਪਾਂ ਇੱਥੋਂ ਬਾਹਰ ਨਿਕਲ ਕੇ ਤੇ ਆਪਾਂ ਚੱਲਦੇ ਹਾਂ ਉੱਪਰ ਸਟੇਅਰਸ ਤੇ। ਸਟੇਅਰਸ ਦਾ ਕਲਰ ਬਰਾਊਨ ਵੁਡਨ ਫਲੋਰ ਦੀਆਂ ਹੈਗੀਆਂ ਨੇ ਤੇ ਆਹ ਸਾਈਡ ਤੇ ਇਹਨਾਂ ਨੇ ਦਿੱਤਾ ਹੋਇਆ, ਰੇਲਿੰਗ ਦਿੱਤੀ ਹੋਈ ਆ। ਔਰ ਆਹ ਸਾਰਾ ਮੋਸਟਲੀ ਫੁੱਲ ਵਿੰਡੋ ਆ। ਬਾਹਰ ਦਾ ਵਿਊ ਜਿਹੜਾ ਤੁਹਾਨੂੰ ਬਹੁਤ ਨੈਚੁਰਲ ਲਾਈਟ ਅੰਦਰ ਆਉਂਦੀ ਆ। ਤੇ ਉਸ ਤੋਂ ਬਾਅਦ ਆਪਾਂ ਚੱਲਦੇ ਹਾਂ ਅਗਲੇ ਸਟੈਪਸ ਤੇ। ਤੇ ਆਹ ਜਿਹੜੀਆਂ ਇਹਨਾਂ ਦੀਆਂ ਲਾਈਟਸ ਲੱਗੀਆਂ ਹੋਈਆਂ ਨੇ, ਡਾਊਨ ਲਾਈਟਸ, ਇਹਦਾ ਵੀ ਡਿਜ਼ਾਈਨ ਮੈਨੂੰ ਕਾਫੀ ਅੱਛਾ ਲੱਗਿਆ। ਔਰ ਆਪਾਂ ਜਦੋਂ ਬਿਲਕੁਲ ਸਟ੍ਰੇਟ ਵੇ ਸਟੇਅਰਸ ਦੇ ਉੱਪਰ ਜਾਂਦੇ ਹਾਂ, ਆਪਾਂ ਨੂੰ ਸਾਹਮਣੇ ਵੱਡਾ ਬੈੱਡਰੂਮ ਦਿਖਦਾ, ਜਿਹਦੇ ਵਿੱਚ ਕਿ ਲੱਗ ਰਿਹਾ ਕਿ ਮਾਸਟਰ ਬੈੱਡਰੂਮ ਹੋਏਗਾ। ਤੇ ਆਲ ਓਵਰ ਸਾਰਾ ਇਹਨਾਂ ਨੇ ਲਗਾਇਆ ਹੋਇਆ ਵਾਲਪੇਪਰ। ਸੋ ਮਾਸਟਰ ਬੈੱਡਰੂਮ ਕਾਫੀ ਖੁੱਲ੍ਹਾ ਔਰ ਇਹਦੇ ਨਾਲ ਜਿਹੜੀ ਹੈਗੀ ਆ ਬਾਲਕਨੀ ਲੱਗ ਰਹੀ ਹੈ। ਬਾਲਕਨੀ ਦੇ ਉੱਤੋਂ ਵਿਊ ਤੁਹਾਨੂੰ ਕੁਛ ਇਸ ਤਰ੍ਹਾਂ ਦਾ ਅੱਜ ਨਜ਼ਰ ਆਏਗਾ। ਮੈਂ ਹੋਮ ਵਰਲਡ ਦੇ ਵਿੱਚ ਆਈ ਹੋਈ ਹਾਂ ਤੇ ਇਸ ਤਰ੍ਹਾਂ ਦਾ ਘਰ ਦਾ ਇਸ ਰੂਮ ਦੇ ਵਿੱਚੋਂ ਤੁਹਾਨੂੰ ਵਿਊ ਜਿਹੜਾ ਨਜ਼ਰ ਆਏਗਾ। ਬਹੁਤ ਸੋਹਣਾ ਘਰ ਬਣਿਆ ਹੋਇਆ, ਬਾਲਕਨੀ ਵੀ ਕਾਫੀ ਖੁੱਲ੍ਹੀ ਬਣੀ ਹੋਈ ਹੈ।
ਕਲਰ ਕੰਬੀਨੇਸ਼ਨ ਜਿਹੜਾ ਇਹਨਾਂ ਨੇ ਬਣਾਇਆ ਹੋਇਆ ਪਿੱਛੇ, ਇਹ ਵੀ ਸਾਰਾ ਗ੍ਰੇ ਐਂਡ ਬਲੈਕ the colour combination, ਸਾਰਾ ਕਨਸੈਪਟ ਗ੍ਰੇ ਐਂਡ ਬਲੈਕ ਦਾ। ਔਰ ਇਸ ਸਾਈਡ ਤੇ ਜਿਹੜਾ ਲੱਗਿਆ ਹੋਇਆ ਇਹਨਾਂ ਦਾ ਟੀਵੀ ਏਰੀਆ, ਇਹਦੇ ਵਿੱਚ ਵੀ ਇਹਨਾਂ ਨੇ ਫਿਕਸ ਕੈਬਨਿਟ ਦਿੱਤੀ ਹੋਈ ਹੈ। ਆਹ ਆਪਣਾ ਆ ਗਿਆ ਟੀਵੀ ਏਰੀਆ, ਫਿਕਸ ਕੈਬਨਿਟ, ਤੇ ਇੱਧਰ ਆ ਗਿਆ ਆਪਣਾ ਮੇਨ ਡੋਰ, ਜਿਹੜਾ ਕਿ ਸਟੇਅਰਸ ਦੇ ਬਿਲਕੁਲ ਸਾਹਮਣੇ ਆ, ਮਾਸਟਰ ਬੈੱਡਰੂਮ। ਤੇ ਔਰ ਇਸ ਤੋਂ ਬਾਅਦ ਆਪਣਾ ਆ ਗਿਆ ਸ਼ਾਵਰ, ਜਿਹਦੇ ਵਿੱਚ ਕਿ ਸਲਾਈਡਿੰਗ ਡੋਰ ਤੇ ਨਾਲ ਮਿਰਰ ਵਾਲਾ ਕਨਸੈਪਟ ਦਿੱਤਾ ਹੋਇਆ। ਸੋ ਆਪਾਂ ਚੱਲਦੇ ਹਾਂ ਅੰਦਰ, ਦੇਖਦੇ ਹਾਂ ਸ਼ਾਵਰ ਕਿਸ ਕਿਸ ਤਰ੍ਹਾਂ ਦਾ। ਇਸ ਸਾਈਡ ਤੇ, ਲੈਫਟ ਸਾਈਡ ਤੇ ਇਹਨਾਂ ਦੀ ਆ ਗਈ ਵਾਕ ਇਨ ਏਰੀਆ ਦੇ ਵਿੱਚ ਲੱਗਾ ਹੋਇਆ ਕਾਰਪਟ। ਔਰ ਇਹ ਏਰੀਆ ਜਿਹੜਾ ਬਿਲਕੁਲ ਬਾਥਰੂਮ ਦੇ ਵਿੱਚ ਆ, ਇਹਦੇ ਵਿੱਚ ਕੋਈ ਇਹਨਾਂ ਨੇ ਡੋਰ ਨਹੀਂ ਦਿੱਤਾ ਹੋਇਆ। ਸੋ ਇਸ ਸਾਈਡ ਤੇ ਆਪਣਾ ਆ ਗਿਆ ਦੋ ਸਿੰਕ ਆ ਗਏ, ਜਿਹੜੇ ਕਿ ਡਬਲ ਸਿੰਕ ਨੇ ਬਲੈਕ ਕਲਰ ਦੇ, ਬਲੈਕ ਫਲੋਟਿੰਗ ਇਹਨਾਂ ਦੀ ਕੈਬਨਿਟਸ ਨੇ, ਬਹੁਤ ਸੋਹਣੇ ਡਿਜ਼ਾਈਨ ਦੀਆਂ ਬਣੀਆਂ ਹੋਈਆਂ ਔਰ ਬਲੈਕ ਇਹਨਾਂ ਦੇ ਟੈਪਸ ਨੇ। ਪਿੱਛੇ ਕਲਰ ਕੰਬੀਨੇਸ਼ਨ ਤੁਸੀਂ ਦੇਖ ਸਕਦੇ ਹੋ, ਗ੍ਰੇ ਐਂਡ ਵਾਈਟ the colour combination ਇਹਨਾਂ ਨੇ ਟਾਇਲਸ ਦਾ ਦਿੱਤਾ ਹੋਇਆ। ਇਸ ਤੋਂ ਬਾਅਦ ਆ ਇੱਕ ਸਟੈਪ ਦਿੱਤਾ ਹੋਇਆ ਇਹਦੇ ਵਿੱਚ ਤੇ ਆਹ ਸਾਈਡ ਤੇ ਵਿੰਡੋ ਆ। ਤੇ ਆਹ ਸਾਰਾ ਆ ਗਿਆ ਸ਼ਾਵਰ ਏਰੀਆ। ਸ਼ਾਵਰ ਏਰੀਆ ਵੀ ਬਹੁਤ ਸੋਹਣਾ ਬਣਿਆ ਹੋਇਆ, ਸੇਮ ਕਲਰ ਦੀਆਂ ਟਾਇਲਸ ਦਾ ਡਿਜ਼ਾਈਨ ਆ। ਥੱਲੇ ਫਲੋਰਿੰਗ ਜਿਹੜੀ ਆ ਬਹੁਤ ਸੋਹਣੀ ਹੋਈ ਹੋਈ ਆ, ਸੋਹਣੀਆਂ ਬਲੈਕ ਕਲਰ ਦੀਆਂ ਟਾਇਲਸ ਲੱਗੀਆਂ ਹੋਈਆਂ ਔਰ ਇਸ ਸਾਈਡ ਤੇ ਵਾਸ਼ਰੂਮ ਹੁੰਦਾ। ਸੋ ਆ ਆ ਗਿਆ ਆਪਣਾ ਟਾਇਲਟ ਏਰੀਆ, ਆ ਆ ਗਿਆ ਇਹਨਾਂ ਦਾ। ਇਹਦੇ ਵਿੱਚ ਇਹਨਾਂ ਨੇ ਟੱਬ ਨਹੀਂ ਹੈਗਾ, ਜਿਹੜਾ ਮੈਂ ਨੋਟਿਸ ਕੀਤਾ, ਇਹਦੇ ਵਿੱਚ ਟੱਬ ਨਹੀਂ ਹੈਗਾ। ਬਾਕੀ ਇੱਥੇ ਸਾਰੀਆਂ ਫੈਸਿਲਿਟੀਜ਼ ਹੈਗੀਆਂ ਨੇ ਮੇਨ ਬਾਥਰੂਮ ਦੇ ਵਿੱਚ। ਸੋ ਆਪਾਂ ਇੱਦਾਂ ਬਾਥਰੂਮ ਦੇ ਵਿੱਚੋਂ ਬਾਹਰ ਨਿਕਲ ਰਹੇ ਹਾਂ ਔਰ ਇਸ ਤਰ੍ਹਾਂ ਇਹਨਾਂ ਦਾ ਦਿਖ ਰਿਹਾ ਵਾ ਮਾਸਟਰ ਬੈੱਡਰੂਮ, ਜਿਹਦਾ ਕਿ ਵਿਊ ਬਹੁਤ ਸੋਹਣਾ ਲੱਗਦਾ ਪਿਆ। ਬੈੱਡਰੂਮ ਤੋਂ ਆਪਾਂ ਬਾਹਰ ਨਿਕਲਦੇ ਤਾਂ ਉਸ ਤੋਂ ਬਾਅਦ ਇਹਨਾਂ ਦੇ ਸਾਹਮਣੇ ਦਿਖਦਾ ਬਹੁਤ ਸੋਹਣਾ ਲਿਵਿੰਗ ਏਰੀਆ, ਟੀਵੀ ਏਰੀਆ, ਜਿਹੜਾ ਕਿ ਮੋਸਟਲੀ ਅਪਸਟੇਅਰਸ ਹੁੰਦਾ। ਔਰ ਇਹਦੇ ਸਾਈਡ ਤੇ ਇਹਨਾਂ ਨੇ ਜਿਹੜੀ ਆਹ ਡਿਜ਼ਾਈਨ ਦਿੱਤਾ ਹੋਇਆ, ਬੜਾ ਐਂਟੀਕ ਲੁੱਕ ਲੱਗ ਰਹੀ ਆ। ਇਹਦਾ ਡਿਜ਼ਾਈਨ ਬਹੁਤ ਸੋਹਣਾ ਲੱਗਿਆ ਹੋਇਆ ਨੈਟ ਦਾ। ਮੋਸਟਲੀ ਆਪਾਂ ਦੇਖਦੇ ਕਿ ਬਾਰਸ ਲੱਗੇ ਹੁੰਦੇ, ਇਹਦੇ ਵਿੱਚ ਬਾਰਸ ਨਹੀਂ ਲੱਗੇ, ਨੈਟ ਦਾ ਡਿਜ਼ਾਈਨ ਲਗਾਇਆ ਹੋਇਆ ਇਹਨਾਂ ਨੇ। ਤੇ ਇਹ ਵੀ ਮੈਟਲ ਦੀ ਆ, ਇਹ ਦੂਸਰੀ ਨਹੀਂ ਆ। ਸੋ ਆਹ ਆ ਗਿਆ ਟੀਵੀ ਏਰੀਆ। ਟੀਵੀ ਏਰੀਆ ਵੀ ਕਾਫੀ ਖੁੱਲ੍ਹਾ। ਇਹਦਾ ਵੀ ਫਰੰਟ ਜਿਹੜਾ ਹੈਗਾ ਸਾਹਮਣੇ ਆਪਣੇ ਨੂੰ ਫਰੰਟ ਏਰੀਆ ਤੁਹਾਨੂੰ ਦਿਖਾ ਦਿੰਦੀ। ਫਰੰਟ ਏਰੀਆ ਸੇਮ ਜੋ ਤੁਹਾਨੂੰ ਮਾਸਟਰ ਬੈੱਡਰੂਮ 'ਚੋਂ ਵਿਊ ਦਿਸਦਾ, ਸੇਮ ਵਿਊ ਤੁਹਾਨੂੰ ਇੱਥੋਂ ਦਿਸਦਾ ਔਰ ਬਹੁਤ ਸੋਹਣਾ ਲੱਗਦਾ ਪਿਆ ਇੱਥੋਂ ਵਿਊ। ਬੈਠ ਕੇ ਤੁਸੀਂ ਟੀਵੀ ਇੰਜੋਏ ਕਰੋ ਤੇ ਨਾਲੇ ਇਸ ਤਰ੍ਹਾਂ ਦੇ ਘਰ, ਕਿਉਂਕਿ ਇਹ ਘਰ ਥੋੜ੍ਹੀ ਦੇਰ ਬਾਅਦ ਇਹਨਾਂ ਨੇ ਸੇਲ ਕਰ ਦੇਣਾ। ਅਜੇ ਰੱਖਣਗੇ 7-8 ਸਾਲ, ਪਰ ਡਿਪੈਂਡ ਕਰਦਾ, ਕੁਛ ਜਿਹੜੇ ਸੇਲ ਵੀ ਹੋ ਜਾਂਦੇ, ਉਹ ਫਿਰ ਲੀਜ਼ ਤੇ ਦੇ ਦਿੰਦੇ ਨੇ। ਸੋ ਇਹ ਘਰ ਨੇ, ਤੁਸੀਂ ਇਹਨਾਂ ਨੂੰ ਬਾਏ ਵੀ ਕਰ ਸਕਦੇ ਹੋ। ਇੱਧਰ ਆ ਗਈ ਆਪਣੇ ਸਾਹਮਣੇ ਕਲੋਜ਼ਟ।
ਕਲੋਜ਼ਟ ਵੀ ਕਾਫੀ ਖੁੱਲ੍ਹੀ ਆ, ਕਾਫੀ ਸਪੇਸ਼ੀਅਸ ਆ। ਤੇ ਆਹ ਆ ਗਿਆ ਇਹਨਾਂ ਦਾ, ਇੱਥੇ ਵੀ ਇਹਨਾਂ ਨੇ ਸਾਈਡ ਤੇ ਇਸ ਤਰ੍ਹਾਂ ਦੀ ਇਹਨਾਂ ਨੂੰ ਬਣਾਇਆ ਹੋਇਆ ਬਾਰ ਤੇ ਇਦਾਂ ਦਾ ਵਿਊ ਜਿਹੜਾ ਤੁਹਾਨੂੰ ਉੱਪਰੋਂ ਵੀ ਦਿਸਦਾ ਔਰ ਇਦਾਂ ਦਾ ਡਿਜ਼ਾਈਨ ਇਹਨਾਂ ਨੇ ਇੱਥੇ ਦਿੱਤਾ ਹੋਇਆ। ਉਸ ਤੋਂ ਬਾਅਦ ਆਪਾਂ ਜਦੋਂ ਸਟੇਅਰਸ ਦੇ ਵਿੱਚ ਦੇਖਦੇ ਹਾਂ ਤੇ ਬੜਾ ਸਲੀਕ ਜਿਹਾ ਇਹਨਾਂ ਨੇ ਸ਼ੈਂਡਲੀਅਰ ਲਗਾਇਆ ਹੋਇਆ, ਸਿਕਸ ਲਾਈਟਸ ਦਾ, ਬੜੇ ਸਲੀਕ ਆ। ਇਸ ਤਰ੍ਹਾਂ ਦੇ ਇਹਨਾਂ ਨੇ ਸ਼ੈਂਡਲੀਅਰ ਲਗਾਇਆ ਹੋਇਆ। ਸੋ ਇਹ ਸੀਗਾ ਇਹਨਾਂ ਦਾ ਸਿਟਿੰਗ ਏਰੀਆ। ਇਸ ਤੋਂ ਬਾਅਦ ਇਹਨਾਂ ਦਾ ਫਰੰਟ, ਘਰ ਦਾ ਫਰੰਟ ਆ ਗਿਆ ਔਰ ਉਸ ਤੋਂ ਬਾਅਦ ਆਪਾਂ ਚੱਲਦੇ ਹਾਂ ਜਿਹੜੇ ਬਾਕੀ ਜਿਹੜੇ ਬੈੱਡਰੂਮਸ ਰਹਿੰਦੇ ਆ, ਉਹ ਇਸ ਸਾਈਡ ਤੇ ਸਾਰੇ ਬੈੱਡਰੂਮ ਆ। ਸਾਹਮਣੇ ਆਪਾਂ ਨੂੰ ਵਾਸ਼ਰੂਮ ਦਿਖ ਰਿਹਾ, ਪਰ ਉਸ ਤੋਂ ਪਹਿਲਾਂ ਦੇਖ ਲਈਏ ਕਿ ਲੈਫਟ ਸਾਈਡ ਤੇ ਆਪਣਾ ਇੱਕ ਬੈੱਡਰੂਮ ਆਉਂਦਾ। ਇਹ ਹੈਗਾ ਕੁਈਨ ਸਾਈਜ਼ ਬੈੱਡਰੂਮ ਕਹਿ ਸਕਦੇ ਆ ਔਰ ਇਹਨਾਂ ਦੇ ਸਪੇਸ਼ੀਅਸ ਇਹਨਾਂ ਨੇ ਅਲਮਾਰੀਆਂ ਦਿੱਤੀਆਂ ਹੋਈਆਂ ਨੇ। ਇਸ ਤਰ੍ਹਾਂ ਦਾ ਡਿਜ਼ਾਈਨ ਜਿਹੜਾ ਅਲਮਾਰੀਆਂ ਦਾ। ਇਹਨਾਂ ਦੀ ਵਾਕ ਇਨ ਅਲਮਾਰੀਆਂ ਨਹੀਂ ਹੈਗੀਆਂ, ਵਾਕ ਇਨ ਵਾਰਡਰੋਬਸ ਨੇ, ਦੂਸਰੀਆਂ ਵਾਰਡਰੋਬਸ ਨੇ। ਔਰ ਉਸ ਤੋਂ ਬਾਅਦ ਆਪਾਂ ਚੱਲਦੇ ਹਾਂ ਨੈਕਸਟ ਬੈੱਡਰੂਮ ਦੇ ਵਿੱਚ। ਇਹ ਵੀ ਬੈੱਡਰੂਮ ਬਹੁਤ ਸੋਹਣਾ ਬਣਿਆ ਹੋਇਆ। ਇਹਦੇ ਵੀ ਵਿੱਚ ਅਲਮਾਰੀ ਇਸ ਤਰ੍ਹਾਂ ਦੀ ਬਣੀ ਹੋਈ ਹੈ ਸਟੋਰੇਜ। ਇੱਕ ਵਾਰੀ ਖੋਲ੍ਹ ਕੇ ਦੇਖ ਲੈਂਦੇ ਆ। ਇਹ ਕਾਫੀ ਵੱਡੀ ਬਣੀ ਹੋਈ ਹੈ, ਵਾਕ ਇਨ ਹੀ ਕਹਿ ਸਕਦੇ ਆ, ਕਾਫੀ ਖੁੱਲ੍ਹੀ ਬਣੀ ਹੋਈ ਹੈ। ਔਰ ਇਹਦੇ ਪਿੱਛੇ ਵੀ ਵਾਲਪੇਪਰ ਲੱਗਾ ਹੋਇਆ ਸੇਮ ਕਲਰ ਕੰਬੀਨੇਸ਼ਨ ਦਾ। ਔਰ ਸਭ ਤੋਂ ਅੱਛੀ ਚੀਜ਼ ਮੈਨੂੰ ਇਹ ਲੱਗੀ ਆ ਕਿ ਇਹਦੇ ਸਾਈਡ ਤੇ ਇਹਨਾਂ ਨੇ ਪੂਰਾ ਏਰੀਆ ਦਿੱਤਾ ਹੋਇਆ, ਸਟੱਡੀ ਏਰੀਆ, ਕਿਡਸ ਬੈੱਡਰੂਮ ਤੁਸੀਂ ਇਹਨਾਂ ਨੂੰ ਕਹਿ ਸਕਦੇ ਹੋ। ਬਹੁਤ ਸੋਹਣਾ ਸਟੱਡੀ ਏਰੀਆ ਦਿੱਤਾ ਹੋਇਆ, ਨਾਲ ਫਿਕਸਡ ਟੇਬਲ ਆ ਔਰ ਉੱਪਰ ਜਿਹੜਾ ਤੁਹਾਡਾ ਤੁਸੀਂ ਡੈਕੋਰੇਟ ਕਰ ਸਕਦੇ ਹੋ, ਬੁੱਕਸ ਵਗੈਰਾ ਰੱਖ ਸਕਦੇ ਹੋ। ਇਹਦੇ ਵਿੱਚ ਵੀ ਇਹਨਾਂ ਨੇ ਆਹ ਵਾਲਾ ਜਿਹੜਾ ਪੇਂਟ ਕੀਤਾ ਹੋਇਆ ਕਲਰ, ਗ੍ਰੇ ਕਲਰ ਦਾ ਕਲਰ ਆ, ਬਹੁਤ ਸੋਹਣਾ ਕਲਰ ਆ। ਉਸ ਤੋਂ ਬਾਅਦ ਆਪਾਂ ਚੱਲਦੇ ਹਾਂ ਥਰਡ ਬੈੱਡਰੂਮ ਦੇ ਵਿੱਚ। ਥਰਡ ਬੈੱਡਰੂਮ ਦੇ ਵਿੱਚ ਵੀ ਸੇਮ ਇਹਨਾਂ ਨੇ ਵਾਲਪੇਪਰ ਜਿਹੜਾ ਸੇਮ ਕਲਰ ਕੰਬੀਨੇਸ਼ਨ ਦਾ ਲਗਾਇਆ ਹੋਇਆ ਔਰ ਇਹਦੇ ਵਿੱਚ ਵੀ ਉਹਨਾਂ ਨੇ ਬੱਚਿਆਂ ਵਾਸਤੇ ਸਟੱਡੀ ਏਰੀਆ ਬਣਾਇਆ ਹੋਇਆ। ਕਾਫੀ ਯੂਟਿਲਾਈਜ਼ ਹੁੰਦਾ, ਕਾਫੀ ਯੂਜ਼ਫੁਲ ਆ। ਇਸ ਸਾਈਡ ਤੇ ਜਿਹੜੀਆਂ ਫੁੱਲ ਵਿੰਡੋ ਆ, ਫੁੱਲ ਨੈਚੁਰਲ ਲਾਈਟ ਇਸ ਘਰ ਦੇ ਵਿੱਚ ਆਉਂਦੀ ਆ ਤੇ ਲਾਈਟਸ ਕੁਝ ਇਸ ਤਰ੍ਹਾਂ ਦੀਆਂ ਉੱਪਰ ਲੱਗੀਆਂ ਹੋਈਆਂ ਨੇ। ਸੋ ਅਲਮਾਰੀਆਂ ਜਿਹੜੀਆਂ ਇਹਨਾਂ ਦੀਆਂ ਸੇਮ ਹੀ ਨੇ, ਡੋਰਸ ਦਾ ਵੀ ਸੇਮ ਸਟਾਈਲ ਆ ਤੇ ਅਲਮਾਰੀਆਂ ਦਾ ਵੀ ਸੇਮ ਸਟਾਈਲ ਆ। ਉਸ ਤੋਂ ਬਾਅਦ ਇਸ ਤੋਂ ਬਾਅਦ ਆ ਗਿਆ ਇਹਨਾਂ ਦਾ ਟਾਇਲਟ ਏਰੀਆ। ਟਾਇਲਟ ਏਰੀਆ ਦੇ ਵਿੱਚ ਨਾ ਪ੍ਰੋਪਰ ਸਿੰਕ ਦਿੱਤਾ ਹੋਇਆ, ਮਿਰਰ ਦਿੱਤਾ ਹੋਇਆ ਤੇ ਥੱਲੇ ਇਹਨਾਂ ਨੇ ਆਪਣੀ ਫਲੋਟਿੰਗ ਕੈਬਨਿਟ ਦਿੱਤੀ ਹੋਈ ਹੈ। ਸੋ ਉਸ ਤੋਂ ਬਾਅਦ ਆ ਗਿਆ ਨੈਕਸਟ, ਇਹਦੇ ਬਿਲਕੁਲ ਆਪੋਜ਼ਿਟ ਆ ਗਿਆ ਬਾਥਰੂਮ। ਬਾਥਰੂਮ ਵੀ ਬਹੁਤ ਸੋਹਣਾ ਕਲਰ ਕੰਬੀਨੇਸ਼ਨ ਤੁਸੀਂ ਦੇਖ ਸਕਦੇ ਹੋ ਕਿ ਬਲੈਕ ਹੀ ਸਾਰਾ ਚੱਲ ਰਿਹਾ ਕਨਸੈਪਟ ਇਹਦੇ ਵਿੱਚ, ਗ੍ਰੇ ਐਂਡ ਬਲੈਕ ਕੰਬੀਨੇਸ਼ਨ ਦਾ ਔਰ ਵਾਈਟ ਟਾਈਲਸ ਦਾ। ਤੇ ਇਸ ਤਰ੍ਹਾਂ ਦਾ ਇਹਨਾਂ ਦਾ ਬਾਥਰੂਮ ਆ। ਇਸ ਸਾਈਡ ਤੇ ਟੱਬ ਆ ਔਰ ਇਸ ਸਾਈਡ ਤੇ ਇਹਨਾਂ ਦਾ ਸ਼ਾਵਰ ਸਕਰੀਨ ਆ ਗਈ ਆ।
ਸੋ ਇਸ ਤਰ੍ਹਾਂ ਦੇ ਇਹਨਾਂ ਨੇ ਸਵਿਚ ਬੋਰਡ ਲਗਾਏ ਹੋਏ ਆ, ਸੋਹਣੇ ਨੇ। ਆ ਵੀ ਬੜੀ ਯੂਟਿਲਾਈਜ਼, ਕਾਫੀ ਯੂਜ਼ਫੁਲ ਹੁੰਦੀ ਹੈ ਕਦੀ ਕਦੀ ਕਿਸੇ ਕਿਸੇ ਘਰਾਂ 'ਚ, ਮੈਂ ਦੇਖਿਆ ਕਿ ਨਹੀਂ ਹੁੰਦੀ ਕਦੀ ਵਾਰੀ। ਸੋ ਆਹ ਜਿਹੜਾ ਹੈਗਾ ਇਹਨਾਂ ਦੇ ਸਿੰਕ, ਸਿੰਕ ਦਾ ਡਿਜ਼ਾਈਨ ਵੀ ਬਹੁਤ ਸੋਹਣਾ ਲੱਗਿਆ ਮੈਨੂੰ, ਰਾਊਂਡ ਸਿੰਕ ਨੇ। ਤੇ ਉਸ ਸਾਈਡ ਤੇ ਜਿਹੜਾ ਤੁਸੀਂ ਦੇਖ ਸਕਦੇ ਹੋ ਕਿ ਇੱਕ ਗਲੋਬ ਆ, ਉਹ ਵੀ ਲਾਈਟ ਬਹੁਤ ਸੋਹਣੀ ਜਗ ਰਹੀ ਹੈ। ਸਾਈਡ ਤੇ ਡੈਕੋਰੇਟਿਵ ਚੀਜ਼ਾਂ ਵੀ ਇਹਨਾਂ ਨੇ ਲਗਾਈਆਂ ਹੋਈਆਂ, ਬਹੁਤ ਸੋਹਣਾ ਘਰ ਬਣਿਆ ਹੋਇਆ। ਹੁਣ ਚੱਲਦੇ ਹਾਂ ਆਪਾਂ ਥੱਲੇ ਤੇ ਦੇਖਦੇ ਹਾਂ। ਉੱਪਰੋਂ ਕਾਫੀ ਖੁੱਲ੍ਹਾ ਘਰ ਆ, ਕਾਫੀ ਸਪੇਸ਼ੀਅਸ ਆ। ਆ ਨੈਟ ਵਾਲਾ ਡਿਜ਼ਾਈਨ ਮੈਨੂੰ ਬਹੁਤ ਸੋਹਣਾ, ਬੜਾ ਨੈਚੁਰਲ ਲੱਗਿਆ, ਜਿਵੇਂ ਕਿ ਆਪਣੀ ਇੰਡੀਅਨ ਟੱਚ ਥੋੜ੍ਹੀ ਥੋੜ੍ਹੀ ਆਉਂਦੀ ਇਹਦੇ ਵਿੱਚ। ਤੇ ਇਸ ਤਰ੍ਹਾਂ ਦਾ ਇਹਨਾਂ ਦਾ ਕਾਫੀ ਸਟੇਅਰ ਦੇ ਵਿੱਚ ਸਪੇਸ ਆ। ਤੇ ਚੱਲਦੇ ਹਾਂ ਥੱਲੇ ਆਪਾਂ, ਦੇਖਦੇ ਹਾਂ। ਹੁਣ ਸਾਰਾ ਕੁਝ ਆਪਾਂ ਦੇਖ ਲਿਆ ਇਸ ਘਰ ਦੇ ਵਿੱਚ ਆਲਮੋਸਟ। ਆ ਸਟੈਪ ਲਾਈਟਸ ਜਿਹੜੀਆਂ ਮੈਨੂੰ ਦਿਖਦੀਆਂ ਨੇ ਥੱਲੇ, ਇਹ ਵੀ ਮੈਨੂੰ ਕਾਫੀ ਯੂਜ਼ਫੁਲ ਲੱਗਦੀਆਂ ਨੇ। ਤੇ ਬਹੁਤ ਸੋਹਣਾ ਘਰ ਬਣਿਆ ਹੋਇਆ, ਬੜਾ ਵਧੀਆ, ਬਹੁਤ ਖੁੱਲ੍ਹਾ, ਥੱਲੇ ਵੀ ਬਹੁਤ ਖੁੱਲ੍ਹਾ ਘਰ ਬਣਿਆ ਹੋਇਆ। ਤੇ ਇਹਦੇ ਉੱਪਰ ਚਾਰ ਬੈੱਡਰੂਮ ਆ, ਇੱਕ ਥੱਲੇ ਬੈੱਡਰੂਮ ਆ, ਜਿਹੜਾ ਕਿ ਇਹਨਾਂ ਨੇ ਐਜ਼ ਅ ਸਟੱਡੀ ਯੂਜ਼ ਕੀਤਾ। ਪਰ 3 ਬਾਥਰੂਮ ਤੇ 5 ਬੈੱਡਰੂਮ ਹਾਊਸ ਆ। ਉਮੀਦ ਕਰਦੀ ਹਾਂ ਕਿ ਤੁਹਾਨੂੰ ਇਹ ਘਰ ਪਸੰਦ ਆਇਆ ਹੋਊਗਾ। ਜੇ ਪਸੰਦ ਆਇਆ, ਲਾਈਕ ਕਰਿਓ, ਸਬਸਕ੍ਰਾਈਬ ਕਰਿਓ ਤੇ ਸ਼ੇਅਰ ਕਰਨਾ ਨਾ ਭੁੱਲਿਓ। ਤੇ ਮਿਲਦੇ ਹਾਂ ਨੈਕਸਟ ਵੀਡੀਓ, ਨੈਕਸਟ ਵਲੌਗ ਦੇ ਨਾਲ। ਤਦ ਤੱਕ ਲਈ ਰੱਬ ਰਾਖਾ।